ਹਾਂਜੀ ਬਾਈ ਜੀ, ਕਿਹੜਾ ਪਿੰਡ ਆਪਣਾ ਵੀਰੇ? ਹੈਲੋ।
23,000 ਮੰਗਦਾ ਜੀ, ਸੂਰੇ ਵਾਲਾ ਪਿੰਡ।
ਸੂਰੇ ਵਾਲਾ ਪਿੰਡ ਆ। 23,000 ਮੰਗਿਆ ਤੇ ਲੱਗਿਆ ਕਿੰਨਾ ਬਾਈ?
13 ਲਾਇਆ ਸੀ ਉਹਨੇ ਯਾਰ, ਮੈਂ 13.5, 14, 14.5, ਮੈਂ 15,000 ਦਾ ਤੇਰਾ ਮਾਣ ਦਾ ਪੈਸੇ ਗਿਣ ਲਾ।
ਠੀਕ ਆ। ਕੀ ਆ ਬਾਈ, ਢਿੱਡੋਂ ਕਿਵੇਂ ਵੇਚਦਾ ਤੂੰ?
ਚੱਲ 21,000 ਦਾ ਦੇ ਦੇ।
ਇਹਨਾਂ ਗੱਲਾਂ ਦੇ ਵਿੱਚ ਨਹੀਂ ਕੁਛ ਜਿਹੜੀਆਂ ਤੂੰ ਕਰਦਾ, ਟਿਕਾਣੇ ਤੇ ਆ ਜਾ, ਮੰਨ ਜਾ।
ਨਹੀਂ।
ਨਾ ਮੋੜ, ਸੁਬਾ ਸੁਬਾ ਬੋਣੀ ਦਾ ਟਾਈਮ ਆ।
ਕਰ ਲਾ ਬੋਣੀ ਖੁੱਲੇ ਹੱਥ ਨਾਲ।
ਨਹੀਂ।
ਥਾਣ ਭਲਾ ਚਾਰੇ ਨਾ ਹੋਵੇ ਤੇ ਨਾ ਹੋਵੇ ਤੇ ਨਾ ਹੋਵੇ।
ਨਾ ਠੀਕ ਆ ਯਾਰ ਹੁਣ।
ਦੇ ਦੇ ਚੰਗਾ। ਹੈਂ,
ਨਹੀਂ, ਮੈਂ ਦੱਸ ਤਾਂ ਤੈਨੂੰ।
ਲਓ ਜੀ, ਆਹ ਬੱਕਰਾ 21,000 ਬਾਈਆਂ ਦਾ ਲੈ ਲੂੰਗਾ।
ਉਹ ਦੇ ਲਾ, ਚੰਗਾ ਰਹੇਗਾ,
ਨਾ ਭਰਾ।
ਮੰਨ ਜਾ।
ਦੱਸ ਤਾਂ ਤੈਨੂੰ।
ਇੱਕ ਆ ਸਿਰੇ ਵਾਲੀ ਗੱਲ ਸੁਣਾ ਦੇ।
21,000 ਕਹਿਦਾ।
15,500 ਦਾ ਦੇਣਾ, 16,000 ਦਾ ਮਹਿੰਗਾ ਹੋ ਜੂ ਤਾਂ ਹੋ ਜਾ, ਫਿਰ ਇੱਕ ਪਾਸਾ ਹੋ ਜੂਗਾ ਵਿੱਚ, ਇਹ ਵੀ ਫਿਰ ਵੇਖੀ ਜਾਊਗਾ ਹੱਥਾਂ ਤੱਕ,
ਨਹੀਂ।
ਆ ਵੀ ਜ਼ਿਆਦਾ।
ਹੱਥਾਂ ਤੱਕ ਵੇਖੀ ਜਾਊਗਾ ਵੀ ਆਉਂਦਾ 16 ਵਾਲਾ ਕਿ ਨਹੀਂ।
ਉਹ ਵੇਖਣ ਨੂੰ ਭਰਾ ਮੇਰੇ ਕਿਹੜਾ ਪੱਠੇ ਨਹੀਂ ਕਿ ਘਰੇ ਸਾਰਾ ਕੁਝ ਪਿਆ।
ਹਾਂ,
ਨਹੀਂ, ਇਹ ਤਾਂ ਬਾਈ ਸਾਰਾ ਸਾਂਭਦਾ ਹੀ ਹੈ।
ਪਾ ਦੇ।
ਸਿੱਟਿਆਂ ਵਾਲੀ ਕਣਕ ਪਈ ਹੈ, ਸਿੱਟੇ ਪਏ ਸਾਫ ਤੇ ਕਣਕ ਵਾਲੇ ਮੇਰੇ ਕੋਲੇ।
ਉਹ ਯਾਰ ਚਿੱਟੇ ਹੋਣ ਭਲਾ ਨਾ ਹੋਣ ਚਿੱਟੇ, ਸਾਨੂੰ ਕੋਈ ਚੱਕਰ ਨਹੀਂ, ਜੇ ਤੇਰਾ ਮਾਣ ਆ ਤਾਂ ਦੱਸ ਦੇ।
ਉਹ ਪਾਉਣਾ ਮੈਂ ਇਹਨਾਂ ਨੂੰ।
ਹਾਂ,
ਹਾਂ, ਹਜੇ ਨਿਸਰੀ ਵੀ ਨਹੀਂ ਕਣਕ ਮੇਰੇ ਕੋਲੇ, ਨਿਸ ਪੱਕੀ ਪਈ ਆ।
ਆ ਪਾ ਦੇ,
ਇੱਥੇ ਬੰਦ।
ਹਾਂ।
ਚੰਗਾ ਰਹੇਗਾ।
ਨਹੀਂ ਵਾ।
ਦਾਲੇ ਰੱਖ
ਇੱਕੋ ਹੀ ਦੱਸ ਦੇ ਛੰਡ ਕੇ ਯਾਰ, ਨਵੇੜ ਦੇ ਇੱਕ ਚ ਹੀ ਕੰਮ ਆ।
ਨਹੀਂ, ਦੱਸ ਤਾਂ ਦੇ। ਥੋੜਾ ਘਣਾ ਹੋਰ ਮਾਨ ਤਾਨ ਕਰਦੇ ਆ, ਬਾਹਲਾ ਨਹੀਂ।
20 ਦਾ ਆਂਦਾ ਯਾਰ ਇਹ।
ਬਾਈ 16,000 ਰੁਪਏ ਦਿੰਨੇ, ਜਿਹਦਾ ਮਾਣ ਆ ਤਾਂ ਰੁਪਈਏ ਗਿਣ ਲੈ।
ਨਹੀਂ। ਨਹੀਂ।
16,000 ਮੈਂ ਕਹਿਤਾ, ਜਵਾਨ ਤੋਂ ਨਹੀਂ ਭਾਜਾ, ਜੇ ਤੇਰਾ ਮਾਣ ਆ ਤਾਂ ਰੁਪਈਏ ਗਿਣ ਲਾ ਆਪਦੇ,
ਉਹ ਵੱਟ ਲੈ ਪੈਸੇ, ਮੰਡੀ ਦਾ ਮੌਕਾ ਕੋ ਪੱਠਾ ਲੈ ਲੈ।
ਹਾਂ, ਸਹੀ ਆ।
ਨਹੀਂ ਮਾ।
ਮੰਨ ਜਾ।
ਨਹੀਂ ਬਈ।
ਇੰਨੀ ਪੰਚਾਇਤ ਖੜੀ ਹੈ, ਸੌਦਾ ਪਹਿਲਾ ਸੌਦਾ ਤੇਰੇ ਨਾਲ ਵਿਚਾਰੇ ਦਾ। ਗਰੀਬ ਆਦਮੀ ਆ, ਨਿੱਤੀ ਆਉਂਦੇ ਜਾਂਦੇ ਮੰਡੀਆਂ 'ਚ।
ਤੇ ਮੈਂ ਵੀ ਗਰੀਬ ਹੀ ਆ, ਮੈਂ ਕਿਹੜਾ।
15 ਦਾ ਕਰਦੇ ਯਾਰ।
ਨਹੀਂ।
ਯਾਰ ਜਿਹੜਾ ਤੈਨੂੰ ਕਹਿਤਾ ਜਵਾਨ ਤੋਂ ਭਾਈ 16,000 ਰੁਪਇਆ ਕਿਹਾ, ਨਾ ਆਪਾਂ ਭੱਜੇ ਤੇ ਨਾ ਹੀ ਭੱਜਣਾ, ਨਫਾ ਚਾਹੇ ਨੁਕਸਾਨ।
ਨਾ ਭਰਾ।
ਪੈਸੇ ਖਾ ਜੂ ਬੱਕਰਾ ਬਾਈ ਇਹ। ਬੋਲ ਸਹੀ ਦੱਸ ਦੇ ਫਿਰ, ਤੇਰਾ ਸਨ ਪੜਾਉਣਾ ਆਪਾਂ ਤਾਂ।
ਦੱਸ ਤੈਨੂੰ। 21,000 ਚ ਮਾਨ ਤਾਨ ਕਰ ਦਾਂਗੇ ਮਾੜਾ ਮੋਟਾ।
ਕੀ ਮੈਂ ਤਾਂ ਫਿਰ ਤੂੰ ਗੁੱਟੀ ਪਾਲਦਾ ਪੂਰੀ ਮੱਝ।
ਪੂਰੀ ਰਬੜ ਚੜਾਈ ਭਾਲਦਾ 20,000।
ਤੇ ਪਾਇਆ 2.5 ਸਾਲ ਬਈ।
ਠੀਕ ਹੈ ਬਾਈ।
ਇਹ ਤਾਂ ਬਾਈ ਪੈਸੇ ਵੀ
ਹਾਂ।
ਨਹੀਂ, ਉਹ ਤਾਂ ਬਾਈ
ਬੜੇ ਆਉਂਦੇ। ਜੇ ਤੇਰਾ ਦਿਲ ਪੈਂਦਾ ਚੱਲ ਛੋਟ ਛੂਟ ਨਾ ਕਰ, ਲਿਖਾ ਦਊਗਾ।
ਨਹੀਂ ਮਾ, 2.5 ਸਾਲ ਪੁੱਤਾਂ ਵਾਂਗੂ ਪਾਲਿਆ ਇਹਨੂੰ।
ਬਾਈ ਹਰੇਕ ਹੀ ਪੁੱਤਾਂ ਵਾਂਗੂ ਪਾਲਦਾ, ਰੁਪਈਏ ਵੀ ਅਗਲਾ ਕੀ ਪਤਾ ਕਿਵੇਂ ਲਿਆਇਆ ਕਰਕੇ।
ਪੈਸੇ ਫੇਰ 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 ਹੀ ਪੱਟਾਂਗੇ ਬਾਈ, ਊਂ ਤਾਂ ਨਹੀਂ ਮਿਲਦੇਗੇ।
ਹਾਂ, ਸਹੀ ਆ ਬਾਈ, ਸਹੀ ਆ।
ਵੀ ਆਇਆ ਨੀ ਗੋਰਾ ਹਜੇ, ਲਾ ਹੁਣ ਫੋਨ।
ਚੱਲ ਬੰਨ ਲਾ ਬਾਈ, ਕੋਈ ਨਹੀਂ ਫਿਰ। ਸੌਦਾ ਦੋਸਤੋ ਹੋ ਨਹੀਂ ਸਕਿਆ।
ਤੇ ਆਹ ਕਿਹਦੀਆਂ ਪਾਲਦੀਆਂ?
ਜੇ ਹੋਰ ਕਿਸੇ ਵੀਰ ਨਾਲ ਇਸ ਬੱਕਰੇ ਦਾ ਸੌਦਾ ਹੋਇਆ ਤਾਂ ਤੁਹਾਨੂੰ ਦਿਖਾਵਾਂਗੇ।
ਹਾਂ, ਮੇਰੇ ਮੂੰਹ ਚੋਂ ਪਹਿਲਾਂ ਨਿਕਲ ਚੱਲੇ।
ਲਓ ਜੀ, ਆਹ ਬੱਕਰੇ ਦਾ ਸੌਦਾ ਚੱਲ ਰਿਹਾ। ਇਹ ਪਹਿਲਾਂ ਵੀ ਇਹਦਾ ਸੌਦਾ ਤੁਹਾਨੂੰ ਵਿਖਾਇਆ ਤੇ ਉਹ ਸਿਰੇ ਨਹੀਂ ਚੜਿਆ ਸੌਦਾ।
ਹਾਂ ਕਾਲੇ ਬੋਲ।
ਵੇਖ ਲਓ ਜਿੰਨੇ ਦਾ ਮਾਲ ਆ, ਪੱਕੀ ਗੱਲ ਪੁੱਛ ਲੈ।
ਤੇ ਬਾਈ ਕਾਲਾ, ਕਾਲਾ ਕਿਹੜਾ ਪਿੰਡ ਆ ਬਾਈ? ਗੁਰੂ ਕਾ ਕੋਠਾ।
ਹਾਂਜੀ, ਕੋਠਾ ਗੁਰੂ
ਇਹ ਬਾਈ ਖਰੀਦਦਾ ਤੇ ਵੇਚਣ ਵਾਲਾ ਕੌਣ ਆ ਬਾਈ?
ਸੂਰੇ ਵਾਲੇ ਤੋਂ ਜੱਗਾ ਸਿੰਘ।
ਸੂਰੇ ਵਾਲੇ ਤੋਂ ਬਾਈ। ਹਾਂਜੀ, ਕੀ ਮੁੱਲ ਮੰਗਿਆ ਬਾਈ?
ਆਹੀ ਪਿੰਡ ਆ।
23,000 ਰੁਪਏ।
23,000।
ਉਹ ਮੰਗਣ ਦਾ 50 ਮੰਗ ਲੈ ਯਾਰ, ਤੁਹਾਨੂੰ ਕਿਹੜਾ ਗੁੱਸਾ ਇਸ ਗੱਲ ਦਾ, ਤੇਰਾ ਮਾਲ ਆ।
ਹਾਂਜੀ ਬਾਈ ਜੀ, 23,000 ਮੰਗਿਆ ਤੇ
ਰਾਜੇ ਤੇ ਆ ਜਾ ਬਾਈ, ਫਿਰ ਤਾਂ ਸਵਾਦ ਜਾ ਯਾਰ ਨਾ।
ਨਹੀਂ, ਰਾਹ ਤੇ ਆ ਬਈ, ਇੱਧਰ ਰਾਹ ਤੇ ਕੀ ਫਿਰਦਾ।
ਉਹਨੇ 10 ਕਹਿ ਦੇਣਾ, ਮੁੜ ਕੇ ਤੂੰ ਐਂ ਕਹਿ ਦੇਣਾ, ਫਿਰ ਐਵੇਂ ਵਿੱਚ ਘੇਜ ਗਈ ਐ, ਸਵਾਦ
ਜੇ ਬਾਈ
ਮੇਰੇ ਨੇ ਕੋਲ
ਨਹੀਂ ਆਉਂਦਾ।
ਦਿਲੋਂ ਤਾਂ ਤੂੰ ਨਹੀਂ ਵੇਚਣਾ ਜਾਂ ਦਿਲੋਂ ਤਾਂ ਪੰਜ ਨਹੀਂ ਲਾਉਂਦੇ ਸੀ, ਮਾਲ ਮੁੱਲ ਹੀ ਲਾਉਂਦੇ ਆ।
ਪੰਜ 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 ਲਾ ਦੇ ਭਲਾ, ਮੈਨੂੰ ਕੀ। ਹਾਂ, ਫਿਰ
ਬੰਦੇ ਨੂੰ ਪਤਾ, ਵੀਡੀਓ ਸਾਰੀਆਂ ਵੇਖ ਲੈ ਭਾਵੇਂ, ਆਪਾਂ ਮਾਲ ਮੁੱਲ ਹੀ
ਸਹੀ ਆ
ਪੱਕੇ ਬੰਦੇ, ਪੱਕਾ ਮੁੱਲ
ਲਾਵਾਂਗੇ ਪੈਸੇ।
ਬਾਈ। ਅੱਜ ਐਂ ਕਰਦੇ ਰਹਿਣ ਤਾਂ ਫਿਰ ਇਹਨਾਂ ਨੂੰ ਮਿਲੇ ਹੀ ਨਾ,
ਤੇ ਮੈਂ ਵੀ ਜ਼ਿਆਦਾ ਨਹੀਂ ਮੰਗੇ ਫਿਰ।
ਹੈ।
ਮਾਲ ਹੀ ਨਾ ਮਿਲੇ। ਜੇ ਹੈ 5-5 ਹਜ਼ਾਰ ਲਾਉਂਦੇ ਫਿਰ ਕਿਰਾਇਆ ਵੀ ਇਹਨਾਂ ਨੂੰ ਪੈ ਜਾਂਦਾ ਗੱਡੀਆਂ,
ਹਾਂ, ਫੇਰ ਤਾਂ ਅਸੀਂ ਆ ਕੇ ਮੁੜੀ ਜਾਵਾਂਗੇ ਇੱਥੋਂ।
ਤੈਨੂੰ ਕਿਰਾਇਆ ਨਹੀਂ ਪਿਆ, ਕੋਈ ਭਾੜਾ ਨਹੀਂ ਪਿਆ, ਪਿੰਡੋਂ ਤੁਰ ਕੇ ਆਇਆ ਹੋਵੇਂਗਾ ਮੇਰੇ ਹਿਸਾਬ ਨਾਲ।
ਤੁਰ ਕੇ ਹੀ ਆਇਆ।
ਹੈਂ, ਤੈਨੂੰ ਖਰਚਾ ਨਹੀਂ ਪੈਣਾ। ਹਾਂ, ਤੇ
ਖਰਚਾ ਤਾਂ 2.5 ਸਾਲ ਹੋ ਗਏ ਪਈ ਜਾਂਦਾ।
ਉਹ ਬਾਈ ਤੇਰਾ ਸੋਨਾ ਜੇ ਵੇਚਣਾ ਤਾਂ ਸਹੀ ਬੋਲ ਪੈਸੇ
ਹਾਂ,
ਇੰਨਾ ਇੰਨਾ ਕਿੰਨੇ, 3 ਸਾਲ, 3-4 ਸਾਲਾਂ ਦਾ ਇਹ,
ਤੇ, ਨਹੀਂ ਤਾਂ ਬਾਈ ਹੱਥ ਕਰਕੇ ਤੇਰਾ ਤਸੱਲੀ ਕਰੀ ਜਾਈ।
2.5 ਸਾਲਾਂ ਦਾ।
2.5 ਸਾਲਾਂ ਦਾ।
13,000 ਲਾ
ਕੀ ਖਿਆਲ ਹੈ?
ਨਹੀਂ
ਵੇਖ ਲੈ ਹੁਣ ਤਾਂ ਯਾਰ, ਫੜ ਲਾ ਤੂੰ।
ਰਾਹ ਪਾ ਦੇ ਬਾਈ ਯਾਰ,
ਨਹੀਂ, ਰਾਹ ਪਾਏ ਮਾਨ ਤਾਨ ਕਰ ਦਾਂਗੇ ਬਈ 23,000।
ਮਾਨਤਾ ਨੇ 1 ਤੇ 2 3 ਜੋ ਉਹਦੇ ਕਹਿਣਾ ਨੂੰ ਰਾਜੂ ਦੇ 6 7 ਖੜੇ ਆ, ਫਿਰ ਮਾਨਤਾ ਨਾਲ 3000 ਤੋਂ ਵੀ ਉੱਡ ਜਾਣਾ ਹੈ।
ਮਾਲ ਤਾਂ ਦੋ ਤਰ੍ਹਾਂ ਦਾ
ਐਂ ਤਾਂ ਬੰਦੇ ਦਾ ਬਹੁਤ ਆ।
ਗੋਡੀ ਦੀ ਹਚਾ ਕਰਦਾ
ਹੈਂ
ਕਰੀ ਜਾਵੇ, ਫਿਰ ਆਪਾਂ ਨੂੰ ਕੀ।
ਹੋਰ ਹਾਂ, ਹੋਰ
ਹੈਂ
ਤੇਰਾ ਇਰਾਦਾ ਬਾਈ ਬੋਣੀ ਦਾ ਟਾਈਮ ਆ, ਤੈਨੂੰ 500 ਵੱਧ ਹੀ ਕਹਿ ਕੇ ਜਾਊਂਗਾ।
ਦੱਸ ਦੇ।
ਲੈ ਫੜ, ਕਿੰਨਾ ਹੋ ਗਿਆ?
ਦੱਸ।
2000 ਹੋ ਗਿਆ। 3 4 ਫੜਾ ਦੇ, ਆਪੇ ਗਿਣ ਲੂਗਾ।
ਹਾਂ, ਬੋਲ ਕੇ ਦੱਸ ਦੇ ਵੀ।
5 6 7 8 9 10 11 12 13 14।
12। ਅੱਲਾ
ਮੈਥੋਂ ਟੱਪ ਗਿਆ 1000 ਰੁਪਇਆ, ਮੈਂ ਤਾਂ 14 ਹੀ ਕਹਿੰਦਾ ਸੀ।
ਹੁਣ ਕਿਉਂ ਪਕਾਈ ਕਰੀ, ਆਪਾਂ ਲੈਣ ਦੇਣ ਵਾਲਾ ਕੰਮ ਕੀਤਾ, ਅੱਗੇ ਤੇਰੀ ਖੁਸ਼ੀ ਦੀ ਗੱਲ ਹੈ। ਬੋਣੀ ਦਾ ਟਾਈਮ ਆ ਬਾਈ, ਮੇਰੀ ਗੱਲ ਸੁਣ,
ਕੋਈ ਨਹੀਂ, ਬੋਣੀ ਹੋਈ ਜਾਣੀ ਹੈ।
ਇੱਕ ਤਾਂ ਦਿਲ ਹੀ ਨਹੀਂ ਸੌਦਾ ਕਰਨ ਦਾ। ਜੇ ਬੰਦਾ ਹੁਣ ਮੈਂ ਲੈਣ ਵਾਲਾ ਕਹਿੰਦਾ ਨਾ ਵੀ ਮੈਂ ਲੈ ਕੇ ਜਾਊਂਗਾ, ਜੇ ਵੇਚਣ ਵਾਲਾ ਕਹਿੰਦੇ ਮੈਂ ਵੇਚ ਕੇ ਜਾਊਂਗਾ, ਫਿਰ ਤਾਂ ਕੰਮ ਹੋ ਜਾਂਦਾ।
ਉਹ ਵੇਚਣ ਵਾਲਾ ਹੀ ਵੇਚਦਾ।
ਮੈਂ ਤਾਂ ਵੇਚਣੇ ਆਇਆ, ਐਵੇਂ ਤਾਂ ਨਹੀਂ ਆ ਗਿਆ ਇੱਥੇ ਮੇਲਾ ਵਿਖਾਉਣ।
ਫਿਰ ਮਾਲ ਮੁੱਲ ਵੇਚ ਲਾ ਨਾ, ਨਾ ਮੈਨੂੰ ਮਾਰਨਾ ਤੈਨੂੰ ਮੈਂ ਮਾਰਾਂ।
ਨਹੀਂ, ਮਾਲ ਮੁੱਲ ਤੋਂ ਤਾਂ ਲੱਗਿਆ ਤੋਂ ਵੀ ਥੱਲੇ ਡਿੱਗਿਆ ਫਿਰਦਾ।
ਨਹੀਂ ਕਹੇ ਨਾ ਹੁਣ।
ਕਿੰਨੇ ਲੱਗੇ ਆ ਮੈਂ ਹੁਣ ਮੈਨੂੰ ਕੀ ਪਤਾ
ਤੈਨੂੰ ਪਤਾ ਹੀ ਆ, ਤੂੰ ਕਿਹੜਾ ਨਿਆਣਾ।
ਬਾਈ ਯਾਰ, ਮੈਂ ਤਾਂ ਹੁਣੇ ਹੀ ਆ ਕੇ
ਨਹੀਂ, ਇੱਕ ਗੱਲ ਆ ਬਾਈ ਦੀ
ਉਹ ਮੈਂ ਤੂੰ
ਐਂਟਰੀ ਹੋਇਆ ਬਾਈ ਯਾਰ।
ਵੀਡੀਓ, ਮੇਰੀ ਗੱਲ ਤਾਂ ਸੁਣ ਲੈ।
ਕੋਲੇ ਹੀ ਸੀਗਾ ਤਾਂ
ਬਾਈ ਦੀ ਵੀਡੀਓ ਚੱਲਦੀ, ਆਪਾਂ ਗਲਤ ਨਹੀਂ,
ਤੈਨੂੰ ਸਮਝ
ਮੈਨੂੰ ਬਣਾਉਂਦਾ ਕੁਝ।
ਮੇਰੀ ਗੱਲ ਸੁਣ ਲੈ।
ਨਹੀਂ ਲੱਗਦੀ ਯਾਰ, ਹੁਣ ਆ ਕੇ ਤਾਂ ਅਸੀਂ ਖੜੇ ਆ
ਹਾਂ,
ਆਏ ਤਾਂ ਹੁਣੇ ਹੀ ਆ ਫਿਰ ਇਹ।
ਅੱਜ ਕੱਲ੍ਹ ਆ ਭੁੰਮੇ ਸੌਦਾ ਹੋ ਜਾਂਦਾ ਵੈਸੇ, ਪਤਾ ਕੀ ਹੁੰਦਾ?
ਹਾਂਜੀ ਹਾਂਜੀ।
ਹਾਂਜੀ, ਤੁਸੀਂ ਮੈਨੂੰ ਨਹੀਂ ਪੁੱਛਿਆ ਜੀ ਵੀ ਕੀ ਬਾਈ, ਪੁੱਛ ਲੈ ਭਰਾਵਾ, ਮੁੜ ਕੇ ਕਹੀ
ਨਹੀਂ ਨਹੀਂ, ਕਿ
ਨਹੀਂ
ਤੇ ਘਰੇ ਟਾਇ ਟਾਇ ਹੋਏ।
ਕੋਈ ਆਪਣਾ ਆਪਦਾ ਹੀ।
ਨਹੀਂ, ਐ ਤਾਂ ਖਰ ਨਹੀਂ ਪੁੱਛਦਾ ਤਾਂ ਨਹੀਂ ਇਹ।
ਨਹੀਂ ਨਹੀਂ ਪੁੱਛਦਾ ਤੇ ਫਿਰ ਦੇ ਦੇ ਬੱਕਰਾ, ਫਿਰ ਕੀ ਕਸਰ ਹੈ?
ਬਾਈ। ਮੈਂ ਕੋਲੇ ਹੈ ਨਹੀਂ ਸੀ, ਤੈਨੂੰ ਕੀ ਲੱਗਿਆ ਕੀ ਨਹੀਂ ਲੱਗਿਆ।
ਆਪਾਂ ਨੂੰ ਪਰਮਾਤਮਾ ਨੇ ਆਪਾਂ ਪਹਿਲੇ ਬੱਕਰਾ ਤੇਰੇ ਹੀ ਮੁੱਲ ਪੁੱਛਿਆ ਹੈਗਾ।
ਚੱਲ ਕੋਈ ਨਹੀਂ ਫਿਰ, ਨਹੀਂ ਲੱਗਿਆ ਫਿਰ ਮੇਰੇ ਨਾਲ ਨਹੀਂ ਭੁਗਦਾ ਬਈ।
ਕਾਲੇ ਯਾਰ ਉਰੇ ਕਰ
ਪਾ ਦਾ ਮੈਂ ਇਧਰ ਮੈਂ ਦੇਣਾ ਪੈਦਾ।
ਉਹਦੇ ਕਰਨ ਨੂੰ ਤਾਂ ਪਾਉਣੇ
ਆ ਲੈ
ਚੱਕ ਲੈ
ਚੱਕ
ਚੱਕ।
ਬਸ।
ਨਹੀਂ ਬਾਈ।
15,500।
ਬਾਈ।
ਪੁੱਛਿਆ ਤੂੰ ਆਪਾਂ
ਇੰਨਾ ਬੰਦਿਆਂ ਦੀ ਮੈਂ ਮੰਨਦਾ, ਇਹ ਜੋ ਬੰਦੇ ਕਰ ਦਿੰਦੇ ਨੇ ਮੈਨੂੰ ਮਨਜ਼ੂਰ ਹੀ ਹੁੰਦਾ ਹੈਗਾ।
ਨਹੀਂ ਮੈਂ
ਦੇ ਦੇ ਦੂਗਾ ਗਲ ਘੁੱਟਣੀ ਆ।
ਨਹੀਂ ਬਾਈ।
ਬੋਣੀ ਦਾ ਟਾਈਮ ਆ ਨਾ, ਤੂੰ ਉਹੋ ਜੀ ਗੱਲ ਕਰਨਾ।
ਫੜ ਲਾ।
ਆਓ ਜੀ, ਆਓ ਆਓ, ਲੰਘੋ ਜੀ ਲੰਘੋ।
ਇਹਦਾ ਤੇਰਾ ਕਿੰਨੇ 15 ਕਹੀ 10 ਦੀ 15 ਬੁੰਮਾ ਕਹੀਦਾ।
ਇੱਕ ਮਾਰਦਾ
ਦੇ ਦੇ ਬਾਈ ਯਾਰ, ਬੋਣੀ ਦਾ ਟਾਈਮ ਆ, ਦੇ ਦੇ ਦਿਲੋਂ ਦੇ ਦੇ, ਖੁਸ਼ ਹੋ ਕੇ ਦੇ ਦੇ
ਨਹੀਂ ਬਾਈ ਯਾਰ। ਨਹੀਂ ਮੈਂ 20,000 ਦਾ ਲੈ ਜਾ, ਤੈਨੂੰ ਦੱਸ।
ਬਾਈ।
ਵੀਰੇ, ਬੋਣੀ ਕਰਨੀ ਆ, ਮੁੜ ਕੇ ਵੇਚੀ ਜਾਈ।
20 ਕਹੀ ਜਾਂ 25, ਮੇਰੀ ਗੱਲ ਸੁਣ ਇੱਕ ਮਿੰਟ। ਤੇਰਾ ਮਾਲ ਹੈ, ਜੇ ਤੂੰ 50 ਇੱਕ ਬੱਕਰੇ ਦਾ ਚਿੱਟੇ ਦਾ ਭੂਮੇ 50,000 ਮੰਗੀ ਗਿਆ, ਉਹ
ਮੰਗੀ ਗਿਆ
ਮੰਗੀ ਆ ਸੀ।
ਮੈਂ ਜਾਣ ਸਾਰ ਨੂੰ ਲਾਇਆ, ਮੈਂ ਕਿਹਾ ਬਾਈ 18,000 ਦੇ ਦੇਣਾ।
ਹੂੰ
ਮੰਡੀ ਸਾਰੀ ਵਿਜੜੀ ਗਈ, 35 26 ਤੇ ਆ ਗਿਆ। ਆਪਾਂ ਕੋਲੇ ਸੀ, ਤੂੰ ਆਖੇ ਯਾਰ ਲਾ ਦੇ।
ਹੂੰ ਹੂੰ
ਇੱਕ ਬਾਈ ਬੰਦਾ ਹੋਰ ਸੀਗਾ, ਕਹਿੰਦਾ ਵਾਹਿਗੁਰੂ ਕਹਿ ਕੇ ਲਾ ਦੇ 20, ਮੈਂ ਲਾਤਾ।
ਹੂੰ ਹੂੰ
ਕਹਿੰਦਾ 25 ਦਾ ਦੇਣਾ। ਫਿਰ ਮੈਂ ਅੱਕ ਗਿਆ, ਮੈਂ ਕਿਹਾ 20.5 21 22, ਕਹਿੰਦਾ 23 ਦਾ। ਮੈਂ ਕਿਹਾ ਹੁਣ ਨਹੀਂ ਲੈਣਾ। ਉਹ ਇੱਕ ਤੁਹਾਡੇ ਵਾਂਗੂ ਬੰਦਾ ਆ ਗਿਆ, ਗੁਰੂ ਦਾ ਸਿੱਖ ਬੰਦਾ, ਕਹਿੰਦਾ ਯਾਰ ਹੁਣ ਤੂੰ ਕਹਿ ਕੇ ਨਾ ਮੁੱਕਰੀ,
ਬਾਈ ਦਾ।
ਹਾਂ,
ਲਿਆ ਬਾਈ। ਉਹ ਮੈਂ ਕਿਹਾ ਚੱਲਦਾ ਤੂੰ ਪਿਓ ਵਰਗਾ ਅੱਜ ਫਿਰ ਐ ਤਾਂ ਤੁਸੀਂ
ਚੱਲ ਇੱਕ 500 ਦਾ ਕੱਢ ਵੇਖੀ ਆਪਾਂ ਫਿਰ ਲਾਸਟ ਹੀ ਕਰਨ ਲੱਗਿਆ।
ਚੱਕ ਫਿਰ
ਮੈਨੂੰ
ਆ ਚੱਕ ਯਾਰ,
16,000।
ਨਹੀਂ।
ਚੱਕ ਯਾਰ 16,000 ਚੱਕ ਯਾਰ, ਆਪਾਂ ਵੀ ਨੀ ਪੁੱਛਦੇ,
ਨਹੀਂ ਨਹੀਂ ਹੋਣਾ।
ਉਹਦੇ ਆਖਣ ਵੀ ਜਿਹੜਾ ਆਉਂਦਾ ਖਮਸ
ਬਿਨਾਂ ਪੁੱਛੇ ਕਰਿਆ। ਚੱਕ ਯਾਰ,
16,000 ਠੀਕ ਹੈ ਫਿਰ।
ਪਾ ਦਿੰਦਾ, ਜਿਹੜਾ ਆਉਂਦਾ ਆ ਕੇ ਖਮਸ ਪਾ
ਅਰੇ ਵੇਲਾ ਬੰਦਾ ਮੋੜ ਕੇ ਦਿਖਾ ਦੇ ਫੜ।
ਨਹੀਂ ਬਾਈ।
ਦਿੰਦਾ। ਕਰੀ ਕਰਾ ਉਰੇ ਨੂੰ,
ਆਪਾਂ ਨੂੰ ਖੰਮਸ ਬਣਦਾ ਨਹੀਂਗਾ
ਨਹੀਂ
ਕਰੀ ਕਰਾ ਉਰੇ ਨੂੰ, ਜਿਹੜਾ ਆਉਂਦਾ ਅਗੇ ਮੇਰਾ ਗਲ ਘੁੱਟੋਗੇ।
ਜੇ ਆਪਾਂ ਤਾਂ ਮੋੜਿਆ ਹੱਥ ਇਹਨੂੰ ਪਤਾ ਮੋੜਦਾ ਹੀ ਨਹੀਂ।
ਬਾਈ, ਦੇ ਦੇ ਹੁਣ ਤਾਂ।
ਚੱਕ ਲਾ ਹੁਣ ਤਾਂ ਪੈਸੇ ਬਹੁਤ ਹੈ।
ਨਹੀਂ ਬਾਈ। ਨਹੀਂ ਬਾਈ।
ਬਹੁਤ ਸਹੀ ਹੈ ਗੱਲ। ਸੌਦਾ ਇੱਕ ਵਾਰ ਚ ਹੀ ਹੁੰਦਾ ਹੈਗਾ, ਵਾਰ-ਵਾਰ ਨਹੀਂ ਹੁੰਦਾ ਹੈਗਾ।
ਹਿੱਸਾ ਬਾਈ, ਬੋਣੀ ਕਰਨੀ ਆ।
ਹੈਂ
ਕੋਈ ਗੱਲ ਨਹੀਂ, ਬੋਣੀ ਕਰ ਲਾਂਗੇ। 20,000 ਦਾ ਆਖਿਆ ਬਾਈ।
ਉਹ ਤਾਂ ਸੁਣ ਲਿਆ, ਦੇਣਾ ਕਹਿੰਦਾ ਸੀ ਤੇ ਉਹ ਦੇ ਵਾਂਗੂ ਘੱਟ ਨਹੀਂ ਵੇਚਦਾ।
20,000 ਦਾ ਹੀ ਦੇਣਾ ਬਾਈ ਜੀ। ਨਹੀਂ ਬਾਈ।
ਪਾ ਜੇਬ ਚ ਨਹੀਂ ਆਉਂਦਾ ਲੁੱਟ ਕੰਮ।
ਹਾਂ।
16,500 ਦਾ, 17,000 ਦਾ।
ਨਹੀਂ ਬਾਈ ਜੀ।
ਦੇ ਯਾਰ 17 ਦਾ।
ਮੌਕਾ ਬੰਦਾ ਜੇ ਛੱਡ ਕੇ
ਨਹੀਂ ਨਹੀਂ, ਹੁਣ ਕੋਈ ਗੱਲ ਨਹੀਂ, ਫਿਰ ਬਥੇਰੇ ਬੰਦੇ
ਉਹ ਬਾਈ ਲਾਉਣ ਨੂੰ ਜਾਣ ਕੇ ਆਏ ਅੜਾ
17 ਦਾ ਪਾ ਦੇ, ਪਾ ਦੇ 17 ਵਧੀਆ
ਲਾ।
ਜਾਂਦੇ ਹੁੰਦੇ ਦੇ।
ਰਹੇਗਾ।
ਹੁਣ ਮੈਂ ਕਹਿ ਕੇ ਵੀ ਨਹੀਂ ਮੁੱਕਰਦਾ, ਵੀਡੀਓ ਬੰਦੇ ਫੜ 17,000
ਕੋਈ ਨਹੀਂ।
ਉਹ
ਰੁਪਈਆ।
ਨਹੀਂ ਬਾਈ।
ਪਾ ਦੇ,
ਦੇ ਦੇ, ਵਧੀਆ ਰਹਿ ਜਾਏਗਾ ਬਾਈ। ਅੱਗੇ ਇੱਕ ਦਿਨ ਹੈ ਹੀ ਹੋਈ ਆ ਮਗਰਲੀ ਯਾਰ।
ਇਹਨਾਂ ਨੇ ਪਾਉਣਾ ਸੀ 5-500 ਰੁਪਈਆ ਜਿਹੜਾ
ਨਹੀਂ ਬਾਈ।
ਪਾ ਤਾ ਹੈਗਾ
ਮੈਂ ਲਾ ਫੜ ਲਾ।
ਉਹ ਮੰਨ ਜਾ ਨਾ, ਕਿਸੇ ਕਿਸੇ ਨੇ ਖੱਟਿਆ ਨਹੀਂ ਕੁਛ।
ਇਹ ਬੰਦੇ ਨੂੰ ਵੀ ਪਤਾ, ਇਹ ਤੇਰੇ ਇੱਥੇ
ਜਮਾ
ਉਹ ਅੱਗੇ 25 ਲੱਖ ਤੇ ਮੁੜ ਕੇ ਮਗਰ ਮਗਰ
ਮੰਡੀ ਵਾਲੇ ਵੀ ਪੁੱਛ ਕੇ ਵੇਖ ਲੈ।
ਆ ਫੜ ਯਾਰ
ਨਹੀਂ ਬਾਈ।
ਤੁਰਿਆ ਫਿਰੇ ਸਾਡੇ, ਉਹ ਆਂਦਾ ਵੀ ਹੁਣ ਲਵਾ ਦੇ, ਬਹੁਤ ਪੈਸੇ ਲਾ ਦੇ ਬਿਨਾਂ
17 ਬਾਈ, ਉਹ ਦੱਸ ਕੀ ਰਹਿ ਗਿਆ ਯਾਰ, ਜਮਾ ਜਰਾ ਲਾਤਾ ਉਹ ਵੀ ਜਦ ਫੜੀ
ਬੋਣੀ ਦਾ
ਪੁੱਛੇ ਲਾ ਦੇ।
ਖੜਿਆ।
ਟਾਈਮ ਆ, ਮੈਂ ਤੇਰੇ ਬੱਕਰੇ ਤੇ ਹੀ ਆਇਆ, ਦੇ ਦੇ।
ਕੋਈ ਨਹੀਂ ਯਾਰ। ਨਹੀਂ ਕੋਈ ਨਹੀਂ। ਨਹੀਂ ਬਾਈ।
ਮੌਕਾ ਬਾਈ।
ਚੱਲ ਲਿਖਾਈ ਕਰਾ ਦਾਂਗੇ, ਫੜ ਯਾਰ ਹੁਣ ਫੜ ਲਾ, ਆ ਫੜ ਲਾ,
ਨਹੀਂ ਮਹਾ। ਨਹੀਂ ਬਈ ਯਾਰ।
ਛੱਡ ਪਰੇ, ਰਹਿਣ ਦੇ ਯਾਰ।
ਨਹੀਂ।
ਇਹਨੂੰ ਐ ਹੋ ਗਿਆ ਬਈ ਕਿਤੇ ਮੇਰੇ ਬੱਕਰੇ ਤੇ ਮੇਲਾ ਲੱਗਿਆ ਹੋਇਆ।
ਉਹ ਬਾਈ ਪੈਸੇ ਨਹੀਂ ਘੱਟ ਵੀਰੇ ਯਾਰ, ਤੇਰੇ ਦੁਸ਼ਮਣ ਨਹੀਂ ਅਸੀਂ।
ਨਹੀਂ ਬਾਈ।
ਦੇ ਦੇ ਬਾਈ, ਜਾਂ ਕਹਿ ਤਾਂ ਲਿਖਾਈ ਵੀ ਕਰਾ ਦੂੰ, ਜਾਂ ਬੋਣੀ ਦਾ ਟਾਈਮ ਆ।
ਨਹੀਂ ਬਾਈ ਯਾਰ।
ਹੁਣ ਤਾਂ ਯਾਰ ਧੱਕਾ ਹੀ ਕਰਦਾ ਫਿਰ ਤਾਂ
ਧੱਕਾ ਬਈ।
ਆ ਫੜ ਯਾਰ, ਫੜ ਲਾ ਬਾਇਸ ਦਾ ਫੜ ਲਾ, ਨਾ ਮੋੜਦੀ,
ਨਹੀਂ ਮਹਾ।
ਪਏ ਫੜ
ਫੜ ਲਾ, ਮੋੜਦੀ ਪੈਸੇ, ਉਹ ਪੈਸੇ ਫੜ ਲਾ,
ਨਹੀਂ ਨਹੀਂ ਬਾਈ, ਦੱਸ ਦੇ ਤੂੰ, ਦੱਸ ਦੇ।
ਫੜ ਲੈ ਫੜ।
ਮੋੜਦੀ। 17.5 ਦਾ ਹੋ ਗਿਆ, ਲਿਖਾ ਦੇ, ਜਾ ਭੱਜ, ਜਾ ਭੱਜ,
ਨਹੀਂ ਬਾਈ ਯਾਰ।
ਯਾਰ। ਫੇਰ ਤਾਂ ਹੁਣ
ਜਾ ਲਿਖਾ ਦੇ, ਜਾ ਲਿਖਾ ਦੇ, ਜਾ ਲਿਖਾ ਦੇ।
ਉਹ ਦੇ ਦੇ ਹੁਣ ਨਾ ਮੋੜ, ਸੌ ਹੀ
ਹੁਣ ਦੱਸ ਯਾਰ ਬੰਦੇ ਨੂੰ
19.5 ਦੇ ਲੈ ਯਾਰ 500।
ਪਾ ਕੇ ਬਹਿ ਗਿਆ ਬੈਰੀਆ।
ਤੂੰ ਫਿਰ ਕਹੇਂਗਾ, ਤੂੰ ਕਹੇਂਗਾ, ਉਹ ਮੰਨ ਲਾ ਮੇਰੀ ਗੱਲ,
ਉਹ ਕਹੇਗਾ ਮੇਰੇ
ਇਹਦੇ ਜਿਹੜੇ ਪੈਸੇ ਨੀ ਕੋਈ ਲਾਉਂਦਾ, ਮੈਂ ਦੱਸਦਾ ਗੱਲ।
ਤੂੰ ਕਹੇਂਗਾ, ਯਕੀਨ ਮੰਨ ਲੈ ਮੇਰੀ ਗੱਲ ਦਾ।
ਇਹ ਬੰਦਾ ਅੱਡੀਆਂ ਚੱਕ ਕੇ ਲੈਂਦਾ ਹੁੰਦਾ, ਫਾਹਾ ਵਾਲਾ ਲਈ ਲਵੇ।
ਆਪਾਂ ਆਹ ਗਲ 'ਚ ਹੀ ਆ, ਵੇਖ ਲੈ ਹੁਣ ਵੀ
ਸਹੀ ਗੱਲ ਹੈ।
ਸਹੀ ਆ।
ਮੁੜਕਾ ਲਵਾਤਾ, ਸਿਰ ਵਾਲਾ ਕੱਢ ਕੇ ਥੱਲੇ ਪਾ ਲਿਆ ਗਲ 'ਚ ਸਾਫਾ। ਬਾਈ ਮੇਰੀ ਗੱਲ ਸੁਣ, ਮੱਝਾਂ ਵੀ ਲੈ ਕੇ ਜਾਂਦੇ ਆ ਲੋਕ, ਕਿੱਲੇ ਤੇ ਵੀ ਮੱਝ ਦੇ ਪੈਸੇ ਲੱਗਦੇ ਆ। ਮੰਡੀ 'ਚ ਉਤਰ ਸਾਰ ਵੀ ਜਦੋਂ ਟਾਈਮ ਟੱਪ ਜਾਂਦਾ ਨਾ, ਮੇਰੀ ਬੋਣੀ ਦਾ ਟਾਈਮ ਆ।
ਆ ਖੜਾ ਬਾਈ ਇਧਰਲੇ ਪਾਸੇ। ਹਾਂ, ਪੈਸੇ ਬਹੁਤ ਲਾਤੇ ਬਾਈ, ਪੈਸਿਆਂ ਵਾਲੀ ਕਸਰ ਨਹੀਂ ਛੱਡੀ ਇਹਨੇ ਮੁੰਡੇ ਨੇ।
ਅੱਲਾ ਕਹਿ ਤਾ ਜੋ 17.5 ਚੱਕ।
19.5 ਤੇ ਲਾਏ ਤੈਨੂੰ।
ਉਹ ਤੂੰ ਤਾਂ 18 ਵੀ ਕਹੇਂਗਾ, 17 ਵੀ ਕਹੇਂਗਾ, 2 ਘੰਟਿਆਂ ਬਾਅਦ ਹੀ।
ਉਹ ਜਮਾ ਮੈਚ ਨੇੜੇ ਆਉਣੇ ਨੇ।
ਇਹ ਬੱਕਰੀ ਹੈ ਨੀ ਜਿਹੜਾ ਤੂੰ ਇਹ ਬੋਕ ਆ, ਬਹੁਤ ਮਾਰੂਗਾ ਜਦੋਂ ਕੱਲੇ ਤੋਂ ਖੁੱਲ ਕੇ ਦੂਜੇ ਘਰੇ ਜਾ ਵੜਦਾ ਨਾ, ਬਹੁਤ ਬੈਂ ਬੈਂ ਕਰਦਾ ਹੁੰਦਾ, ਡਾਟ ਹੀ ਪਾਊਗਾ।
ਜੇ ਕੋਈ ਨੁਕਸਾਨ ਕਰਦਾ ਜ਼ਿੰਮੇਵਾਰੀ ਲਏਗਾ?
ਅੱਲਾ
ਹੈ ਫਿਰ
ਉਹਦਾ ਫੜ ਲੈ ਯਾਰ, ਦੇ ਦੇ, ਬੋਣੀ ਦਾ ਟਾਈਮ ਆ, ਦੇ ਦੇ
ਆਲਾ ਖੁਸ਼ ਹੋ ਕੇ ਨਾ ਮੋੜ ਯਾਰ, ਗਿਣ ਕੇ ਥੋੜੀ ਪਾਏ ਹੁੰਦੇ ਆ।
ਨਾ ਜਮਾ ਪੈਸੇ ਜਾਇਜ਼ ਲੱਗ ਗਿਆ
ਦੇ ਦੇ।
ਤੋਲ ਗਿਆ ਜਮਾ ਹੁਣ ਇਹ।
ਹੁਣ ਤਾਂ ਜਮਾ ਸਿਰਾ ਕਰਤਾ ਬਿਨਾਂ ਪੁੱਛੇ ਮੈਂ ਤਾਂ।
ਹਾਂ, ਨਹੀਂ ਤਾਂ ਅਸੀਂ ਵੀ ਇਹਨੂੰ ਕਈ ਵਾਰੀ ਘੂਰਦੇ ਨੇ ਵੀ ਯਾਰ ਹੋਰ ਲਾ ਆ 500 ਮੈਂ ਪਾਦਾ 500 ਨੇ ਚੱਕ ਪਿਆ 2000 ਇਹਨੇ ਆਪ ਠੋਕਤਾ ਉਤੋਂ।
17.5। ਮੈਂ ਆਪ ਹੀ ਮਾਰਿਆ ਸਿਰ 'ਚ।
ਹਾਂ,
ਜਾਂ 500 ਮੈਂ ਪਾ ਦੇ ਫਿਰ।
ਫਿਰ ਦੋ ਜਣੇ ਹੋਰ ਪਾ ਦੇਣਗੇ, ਫਿਰ ਤਾਂ ਹੋ ਗਿਆ।
ਅੱਲਾ
ਆ ਚੱਕ ਹੋ ਗਿਆ, ਲੈ ਫੜ ਲੈ ਹੁਣ ਤਾਂ।
ਆ ਲੈ ਚੱਕ ਆ ਫੜ, ਚੱਕ ਲਾ ਫਿਰ, ਚੱਕ ਲਾ ਵੀ ਨੀ ਗਿਆ।
ਹੁਣ ਗੱਲ ਸੁਣੀ, ਇੱਕ ਮਿੰਟ, ਨਹੀਂ ਭੁਗਦਾ ਤੈਨੂੰ ਬੁਲਾਉਂਦੇ ਵੀ ਨਹੀਂ।
ਚੱਕ ਲਾ ਜਮਾ ਸਿਰਾ ਸੀ, ਸਿਰਾ ਸਿਰਾ ਬਾਈ, ਜਮਾ ਸਿਰਾ ਰੇਟ
ਕਿੰਨੇ ਹੋ ਗਏ ਸਾਰੇ ਪੈਸੇ, ਕਿੰਨੇ ਹੋ ਗਏ
ਸਾਰੇ 18,000 ਕਰਤਾ, ਸੁਣ ਲੈ ਗੱਲ, ਉਹਨੂੰ
ਲਾ ਗਿਆ।
ਬਾਈ ਯਾਰ?
ਬੁਲਾਉਂਦੇ ਵੀ ਨਹੀਂ।
ਉਹ ਵੇਲਾ 500 ਬਾਬੇ ਨੇ ਪਾਤਾ।
ਪਾਸੇ ਪੈਦਾ ਖੜੇ ਨੇ,
ਮੈਂ ਜਾਣਦਾ ਤੇ ਪਾਈ ਜਾਂਦੇ ਆ, ਪਾਈ ਜਾਂਦੇ ਆ, ਕਹਿੰਦਾ ਮੈਨੂੰ ਦਿੱਤਾ ਟਾਈਮ।
ਇਧਰੋਂ ਪੈਸੇ ਲਾਉਣੇ ਗਏ ਨੇ ਨਾ,
ਬਿਲਕੁਲ ਬਿਲਕੁਲ ਬਿਲਕੁਲ।
ਕਿਉਂ ਯਾਰ ਬੱਚਿਆਂ ਨੂੰ ਤੰਗ ਕਰਦੇ ਹੋ?
ਇਹ ਤੋਂ ਬਾਅਦ ਪੈਸੇ ਲੱਗਣੇ ਨਹੀਂ ਪਤਾ ਆਪਾਂ ਜਮਾ।
ਇਹ ਬਾਈ ਨੇ ਕਹਿਣਾ ਮੇਰੀ 500 ਹੀ ਨਹੀਂ, ਮੈਨੂੰ ਪਾਤਾ 500, ਮੇਰਾ ਬੋਣ ਦਾ ਟਾਈਮ ਸੀਗਾ।
ਇਹਦਾ ਟਰੱਕ ਭਰਨਾ ਤਾਂ ਕਰਕੇ 4 ਰੁਪਏ ਦੇਊਗਾ, ਨਹੀਂ ਤਾਂ ਬੱਸ ਇਕੱਲੇ ਇਕੱਲੇ ਕਿੱਥੇ।
ਦੇ ਦੇ, ਆਖੇ ਲੱਗ ਜਾ, ਹਜੇ ਵੀ ਤੇਰੇ ਪੱਖ 'ਚ ਅਸੀਂ,
ਹਜੇ ਵੀ ਸਹੀ ਹੈ।
ਹਜੇ ਵੀ ਤੇਰੇ ਪੱਖ 'ਚ।
ਜੇ ਤੂੰ ਆਖੇਗਾ ਨਾ ਇਹਦੇ ਉੱਤੇ 1 ਰੁਪਿਆ, ਮੈਨੂੰ ਉਹ ਵੀ ਗੁਨਾਹ, ਇਹਦੇ ਚੋਂ ਮੈਂ ਕਟਾਉਂਗਾ, ਵਧਾਉਂਦਾ ਨਹੀਂ ਗਾ ਇਹਦੇ ਚੋਂ।
ਨਹੀਂ ਕੁਛ ਨਹੀਂ ਰਹੀ ਬੱਚ ਹੋਰ ਤਾਂ 50 ਵੀ ਕੁਛ ਵੀ ਨਹੀਂ ਬੱਚ ਹੋਰ ਤਾਂ।
ਹਾਂ, ਸਹੀ ਗੱਲ ਆ ਬਈ।
ਚੱਲ ਨੂੰ ਚੱਕਰ ਦਿੱਤੇ ਸਾਰੇ।
ਚਲੋ ਬਈ ਚਲੋ।
ਹੋਰ ਫੜ ਕੋਈ ਬਾਈ, ਪੈਸੇ ਬੰਦੇ ਬਹੁਤ ਲਾਉਂਦਾ ਉਹ, ਉਹਦੇ ਨਾਲ ਪੈਸੇ ਨਹੀਂ ਕੋਈ ਲਾਉਂਦਾਗਾ
ਬਈ ਆਹ ਬੱਕਰੇ ਦਾ ਸੌਦਾ ਸਿਰੇ ਨਹੀਂ ਚੜਿਆ, ਸਿਰੇ ਨਹੀਂ
ਉਹਨੇ
ਉਹਦਾ
ਚੜਿਆ।
ਯਾਰ ਬੱਚੇ ਨੇ ਨੰਨਾ ਹੀ ਨਹੀਂ ਦਿੱਤੀ।
ਹੱਥ ਨਾਲ।
ਲਓ ਜੀ ਬਾਈ ਜੀ, ਸੂਰੇਵਾਲਾ ਬੱਕਰਾ ਮੰਡੀ ਤੇ ਪਹੁੰਚੇ ਆ ਤੇ ਬੱਕਰੇ ਦਾ ਸੌਦਾ ਹੋ ਗਿਆ ਬਾਈ ਕਿ ਹਜੇ?
ਹੋ ਗਿਆ ਬਾਈ,
ਹੋ ਗਿਆ ਜੀ।
ਕਿਹੜੇ ਬੱਕਰੇ ਦਾ ਹੋਇਆ?
ਆ ਬੱਕਰੇ ਦਾ ਬੱਚਾ ਖੜੇ
ਹੋ 4200 ਰੁਪਏ ਦੇਣਾ, 200 ਰੁਪਏ ਲਿਖਾਈ ਬਾਈਆਂ ਦੀ।
ਲਓ ਜੀ, ਐਸ ਬੱਕਰੇ ਦਾ ਸੌਦਾ ਹੋਇਆ ਬਰਬਰੀ ਨਸਲ ਦੇ ਦਾ। ਤੇ ਕਿੰਨੇ ਦਾ ਕਰਤਾ ਬਾਈ ਜੀ?
4200 ਦਾ।
4200 ਲਿਖਾਈ ਇਹਨਾਂ ਦੀ।
4200 ਰੁਪਏ ਦਾ ਬਾਈ ਜੀ।
4200 ਰੁਪਏ ਦਾ। ਤੇ ਕਿਹੜਾ ਪਿੰਡ ਆਪਣਾ ਬਾਈ?
ਕਵਰ ਵਾਲਾ।
ਕਵਰ ਵਾਲਾ। ਤੇ ਬਾਈ ਦਾ ਭਰਾ ਹੀ ਆ।
ਹਾਂਜੀ।
ਠੀਕ ਆ। ਤੇ ਬਾਈ ਆਪਾਂ ਲਿਆ ਤੁਸੀਂ ਆ ਇਹ?
ਇਹ ਸਾਰੇ ਭਰਾ ਹੁਣ ਸਿੱਖੀ ਜਾਂਦੇ ਅਸੀਂ ਕੰਮ
ਹਾਂਜੀ ਹਾਂਜੀ, ਇੱਥੋਂ ਦੇ ਸ਼੍ਰੀ ਮੁਕਤਸਰ ਸਾਹਿਬ ਤੋਂ ਆ।
ਲਿਆ ਤੁਸੀਂ ਆ? ਲਿਆ ਤੁਸੀਂ ਆ ਮੈਂ ਬੱਕਰਾ?
ਹਾਂਜੀ ਹਾਂਜੀ
ਠੀਕ ਆ। ਜਾਇਜ਼ ਆ ਤੁਹਾਨੂੰ ਇਹਨੇ ਦਾ?
ਹਾਂਜੀ, ਸਾਨੂੰ ਤਾਂ ਹੁਣ ਜਦੋਂ ਬਾਈ ਇਹਨੇ ਕਰਵਾਤਾ ਤਾਂ ਫਿਰ ਜਾਇਜ਼ ਹੀ ਆ ਫਿਰ, ਹੋਰ ਕੀ ਹੈ।
ਤੇ ਜੈ ਜੀ ਇਹਨਾਂ 9 ਕਿਲੋ ਬੱਚਾ, ਇਹਨਾਂ ਨੂੰ ਕੀ ਮਾੜਾ।
ਠੀਕ ਹੈ, ਚਲੋ ਫਿਰ ਲਿਖਾਈ ਪੈਸੇ ਦੇ ਦੇ ਬਾਈ,
ਹਾਂਜੀ, ਸਾਈ ਦੇਤੀ,
ਦੇਣੇ ਆ ਪੈਸੇ,
ਦਿਓ ਪੈਸੇ ਬਾਈ,
ਪੈਸੇ ਦੇਣੇ ਬਾਈ ਜੀ।
ਦਿਓ ਪੇਮੈਂਟ।
ਦਿਓ ਬਾਈ ਪੇਮੈਂਟ ਦਿਓ। ਉਧਰ ਹੀ ਹੋ ਜਾ ਬਾਈ ਤੂੰ ਵੀ ਯਾਰ।
ਬਸ
ਉਹ ਮੂਵੀ ਬਣਾ ਲਾ, ਕੋਈ ਨੀ ਫੁਹਾਰਾ ਚੰਬੜਦਾ।
ਉਹ ਆਪਣੀ ਮੂਵੀ ਬਣੀ ਜਾਂਦੀ ਹੈ।
ਫੁਹਾਰਾ ਨਹੀਂ ਚੰਬੜਦਾ।
ਜੋ ਆਏ ਆ ਮੰਡੀ ਦੇ ਵਿੱਚ ਮਨ ਖੁਸ਼ ਕਰਨਾ।
ਮੂੰਹ ਐ ਨੂੰ ਕਰ ਲਾ ਬਾਈ, ਮਾੜ ਆਇਆ ਇੱਥੇ।
ਬੜੀ ਦੂਰ ਤੱਕ ਜਾਂਦੀ ਹੈ।
ਉਹ ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਜਾਵੇ।
ਹਲੇ।
ਠੀਕ ਆ, ਜਾਓ ਬਈ, ਕਰਾ ਲਓ ਲਿਖਾਈ।
ਠੀਕ ਆ ਜੀ, ਆਇਆ ਲਿਖਾਈ ਕਰਾ ਚੱਲ।
ਬਹੁਤ ਬਹੁਤ ਧੰਨਵਾਦ ਬਾਈ। ਦੁਬਾਰਾ ਤੁਹਾਨੂੰ ਬੱਚਾ ਫੇਰ ਦਿਖਾ ਦਿੰਨੇ ਆ। ਬੱਕਰਾ ਖੋਲ ਦੇ ਬਈ ਜੱਗੀ।
ਆ ਦੇ ਚੁੰਡੀ ਜੀ।
ਵੀ ਦੋਸਤੋ, ਆਹ ਬੱਚਾ ਦੇਖ ਰਹੇ ਆ ਤੁਸੀਂ, ਪਿਓਰ ਬੀਟਲ ਨਸਲ ਦਾ ਹੈ ਤੇ ਬਾਈ ਨੇ ਇਸ ਮੰਡੀ ਚੋਂ ਖਰੀਦਿਆ ਇਹ, ਤੇ ਬਹੁਤ ਹੀ ਚੰਗੀ ਬੱਕਰੀ ਦਾ ਤੇ ਬਹੁਤ ਹੀ ਚੰਗੇ ਬੱਕਰੇ ਦਾ। ਗੋਬਿੰਦਪੁਰੇ ਵਾਲੀਆਂ ਬੱਕਰੀਆਂ ਚੋਂ ਆ ਇਹ। ਚਿੱਟੀ ਅੱਖ ਆ, ਨੱਕ ਨਕੌੜਾ ਬਹੁਤ ਚੰਗਾ, ਇਹਦੇ ਕੰਨਾਂ ਦੀ ਲੰਬਾਈ ਤੁਸੀਂ ਦੇਖ ਸਕਦੇ ਹੋ ਦੋਸਤੋ, ਤੇ ਮੂੰਹ ਦੇ ਉੱਪਰ ਵੱਟ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ। ਬਹੁਤ ਢਿੱਲਾ ਪਿੰਡਾ ਹੈ। ਤੇ ਆਹ ਮੁੰਡੇ ਨੇ ਲਿਆ। ਪੁੱਤ, ਕੀ ਪਿੰਡ ਆ ਤੇਰਾ? ਕਿਹੜਾ ਪਿੰਡ ਆ? ਕੁਹਾਰ ਵਾਲਾ। ਤੇ ਨਾਂ ਕੀ ਆ ਤੇਰਾ?
ਜਸ਼ਨਦੀਪ ਸਿੰਘ। ਜਸ਼ਨਦੀਪ ਸਿੰਘ।
ਜਸ਼ਨਦੀਪ ਸਿੰਘ। ਤੇ ਮੋਬਾਈਲ ਨੰਬਰ ਬੋਲੀ।
96463 23523।
ਦੁਬਾਰਾ ਫੇਰ ਬੋਲੀ।
96463 23523।
96463 23523।
23523।
ਠੀਕ ਆ। ਆ ਬੱਚੇ ਨੇ ਬਈ ਆ ਬੱਕਰਾ ਖਰੀਦਿਆ, ਬੱਚਾ ਖਰੀਦਿਆ। ਬਹੁਤ ਬਹੁਤ ਧੰਨਵਾਦ ਬਾਈ। ਕੀ ਹਾਲ ਆ ਬਾਈ?
ਲਾਉਂਦੇ ਆ ਉਹ 16 ਦੇ ਆ।
ਹੈਂ? ਅੱਛਾ, ਕਿਹੜਾ ਪਿੰਡ ਆ ਬਾਈ ਦਾ?
15 ਦੇ ਯਾਰ, 15।
ਹਰੀ ਨੌ।
ਲਾਟੂ ਹਰੀ ਨੂੰ ਕਬੂਤਰ ਬਾਜ।
ਠੀਕ ਹੈ, ਠੀਕ ਹੈ।
ਹਰੀ ਨੂੰ ਐਂ ਪਤਾ ਲੱਗਦਾ।
ਹਾਂ ਬਾਈ।
ਕੀ ਆਣਾ ਯਾਰ ਬਾਈ, ਜਮਾਂ ਛੱਡ ਕੇ ਦੱਸ।
ਤੈਨੂੰ ਦੱਸਤਾ ਯਾਰ, 15.5 ਤੋਂ ਘੱਟ ਦੇਣਾ ਨਹੀਂ ਬਾਈ ਤੈਨੂੰ। 16
15 ਉਰੇ ਆ ਤੂੰ ਕੱਲਾ ਆਏ, ਕਿਹਨੇ ਸੌਦਾ ਕਰਨਾ ਤੁਹਾਡੇ ਕੋਲ?
ਵੀਰੇ ਗੱਲ ਸੁਣ, ਸੌਦਾ ਮੈਂ ਮੇਰਾ ਬੱਕਰਾ ਮੈਂ ਕਰ
ਓ ਯਾਰ ਤੂੰ ਕਰਨਾ, ਤੂੰ ਆ ਜਾ।
ਓਏ, ਇੱਕ ਜਣੇ ਨੂੰ ਤਾਂ ਜਾਣਾ ਹੀ ਪਊਗਾ।
ਬਾਲੇ ਬੰਦੇ ਆ ਯਾਰ ਬਾਈ।
ਲਓ ਵੀ ਆ ਬੱਕਰੇ ਦਾ ਸੌਦਾ ਜਿਹੜੇ ਦਾ ਚੱਲੀ ਜਾਂਦਾ ਸੀ, ਵਿੱਚੇ ਹੀ ਚੱਲ ਰਿਹਾ ਸੀਗਾ ਤੇ ਬੱਕਰੀ ਵੇਚਤੀ ਆ ਤੇ ਬੱਕਰਾ ਰਹਿ ਗਿਆ। ਹਾਂ ਬਈ, ਹੁਣ ਲਾਓ ਬਈ, ਦੱਸੋ ਇਹਦਾ ਅਖੀਰ ਕਿੰਨਾ।
12,000 ਕਹਿਦਾ ਯਾਰ ਬਾਈਆਂ ਨੂੰ ਮੈਂ।
15.5 15 ਤੱਕ ਦੇ 15 ਨੂੰ ਦਿੰਨਾ ਮੈਂ, 15 ਫੜਾ ਯਾਰ,
ਬਾਈ ਯਾਰ ਹੁਣੇ 15 ਕਿਹਾ ਯਾਰ ਤੁਸੀਂ। 15 ਫੜਾ, ਫੜ 12.5 ਦੇ।
ਨਹੀਂ ਨਹੀਂ,
13,000 ਦਾ ਦੇ।
ਓ ਯਾਰ ਇੰਨਾ ਬਸ ਠੀਕ ਆ ਹੁਣ, ਬਸ ਚਲੋ ਬਈ ਠੀਕ ਆ।
ਰੱਖ ਉਹ ਕੁਛ ਨਹੀਂ ਹੁੰਦਾ, ਰੱਖ ਲਾ।
ਪੂਰਾ 15, ਇੱਕ ਪੈਸਾ ਨਾ ਘੱਟ ਨਾ ਵੱਧ।
ਜਾ ਜਾ, 13,000 ਦੀ ਲਿਖਾਈ ਕਰਾ ਦਾਂਗੇ।
ਪੂਰਾ 15 ਯਾਰ, ਨਹੀਂ ਤੂੰ ਥੱਲੇ ਦੇਣਾ ਹੀ ਨਹੀਂ।
ਬਸ ਠੀਕ ਆ ਯਾਰ, ਚਲ ਠੀਕ ਆ, ਬੈਜਲਾ ਵੱਧ ਲੈ।
ਪੂਰਾ 15।
ਉਹ ਬਹੁਤ ਸੀ ਬਾਈ ਪੈਸੇ ਤਾਂ ਯਾਰ, 12.5 ਵੀ ਯਾਰ।
ਲੈ ਫੜ।
ਨਹੀਂ ਨਹੀਂ, ਜਿਹੜੀ ਗੱਲ
ਓਏ ਓਏ, ਇੱਕ ਮਿੰਟ, ਇੱਕ ਮਿੰਟ,
ਜਾ ਬੱਚਾ ਆ ਜਾ।
ਤੇਰੀ ਯਾਰ ਕੀ ਪਤਾ 12 14 ਦਾ ਮੈਂ 1000 ਵੱਧ ਮੰਗ ਲਿਆ।
ਉਹ ਬੱਚਾ ਦਾ ਫਿਰ ਉਸੇ ਹਿਸਾਬ ਦੇ ਪੈਸੇ ਲਾਉਣੇ ਆ, ਸਾਲ ਵੱਧ ਸਾਂਭ ਕੇ।
ਓ ਬਈ ਹੈ ਵੀ ਨਾਗਰਾ।
ਕੱਚਾ ਖੀਰਾ ਬੱਕਰਾ ਯਾਰ, ਨਹੀਂ ਦਿੰਦੇ ਯਾਰ।
ਲੈ ਫੜ ਫੜ, ਨਾ ਨਹੀਂ ਰੁਕਤਾ ਜਾ, ਨਾ ਰੱਖੀ ਤੂੰ।
ਬਸ। ਓ ਯਾਰ ਇਹ ਮਰਾਊਗਾ 12 ਦਾ ਲੈਣ ਦਾ 13 ਲਾਦਾ, ਹੋਰ ਕਿੰਨਾ ਕੁ ਲਾਇਆ?
13.5 ਦੇ ਵਿੱਚੋਂ ਲਿਖਾਈ ਕਰਾ ਦੀ। ਹੈ ਰਾਦਾ ਦਾ ਵੇਲਾ ਲੈ ਲਾ, ਹੈ ਰਾਦਾ ਦਾ
ਲੈ ਬਾ, ਹੁਣ ਤਾਂ ਰਸ ਨਹੀਂ ਰਹਿ ਗਿਆ ਵਿੱਚ। ਉਹ ਦੇ ਦਿਓ ਬਾਈ, ਬਹੁਤ ਹੋ ਗਿਆ ਬਈ।
ਕੌਣ ਕਰਾ
1500 ਦੇਣਾ ਹੀ ਨਹੀਂ ਬੱਕਰਾ ਯਾਰ, ਸ਼ੌਂਕ ਨਾਲ।
ਕੌਣ ਲੈਂਦਾ, ਕੌਣ ਲੈਂਦਾ?
ਆ ਮੁੱਲ ਯਾਰ।
ਦੋ ਹੋਰ ਲੈ ਲਈ
ਯਾਰ, 200 ਯਾਰ।
ਬਾਈ ਯਾਰ, 15 ਦੀ ਉੱਥੇ ਗਿਆ ਹੁਣੇ।
ਹੁਣ ਤਾਂ ਦੇਖ ਲੈ, ਹੁਣ ਤੱਕ
ਓ ਯਾਰ, ਸੌਦਾ ਖਰਾਬ ਕਰਦਾ ਤੂੰ, ਹੁਣ ਸੌਦਾ ਖਰਾਬ ਕਰੀ ਆ ਨਾ।
14.5 ਦਾ ਹੋ ਗਿਆ।
15 ਦਾ 14 ਲੱਗ 15,000 ਦਾ ਦੇਣਾ ਲੈਣਾ ਦੇਖ
14.5, ਸਾਢੇ
ਲਾਈ ਜਾਂਦੇ ਆ ਯਾਰ।
14 ਲਾਦਾ ਯਾਰ, ਦੇਖ ਲੈ 13 ਲੱਗਿਆ
ਉਹ ਮੈਂ 14.5 ਕਹਿੰਦਾ ਦੇਣਾ ਦੇ ਦੇਣਾ, ਇਹਨਾਂ ਦੀ ਮਰਜ਼ੀ ਹੈ। ਹੈ ਰਾਦਾ ਤਾਂ।
ਲਿਖਾਈ ਇਹਨਾਂ ਚ ਪਾ ਦੇ ਦੇਣਾ 14.5 ਦਾ।
ਹਾਂ 1500 ਦੇਣਾ ਵੀ ਨਹੀਂ। ਓਏ ਇੱਕ ਮਿੰਟ ਯਾਰ, 15,000 ਦਾ ਹੋ ਗਿਆ, ਲਿਖਾਈ ਕਰਾ ਦੀ ਜਾ।
ਓ ਹੋ ਗਿਆ ਯਾਰ, ਓ ਹੋ ਗਿਆ,
ਓਏ ਹੋ ਗਿਆ ਯਾਰ, ਓ ਭਾਈ ਯਾਰ ਐਵੇਂ
ਓ ਹੋ ਗਿਆ।
ਹੋ ਗਿਆ ਯਾਰ, ਲਿਖਾਈ ਕਰਾ ਦੇ।
ਇਧਰਲੇ ਪਾਸੇ ਹੋ।
ਹੱਥ ਗਿਆ ਸੌਦਾ ਹੋ ਗਿਆ।
ਲਓ ਵੀ ਆਹ ਬੱਕਰਾ ਬਹੁਤ ਵਧੀਆ ਸੌਦਾ ਹੋਇਆ।
ਪਹਿਲਾਂ ਦੱਸਤਾ ਮੈਂ ਤੈਨੂੰ, ਸੌਦਾ ਹੋ ਗਿਆ। 100 ਦਾ ਨੋਟ ਤੇਥੋਂ ਲਊਂਗਾ, 100 ਦਾ ਲਊਂਗਾ ਇਹ ਤੋਂ, ਸਿੱਧੀ ਗੱਲ ਆ। ਨਹੀਂ, ਪਹਿਲਾਂ ਆਹ ਮੁੰਡੇ, ਇੱਕ ਮਿੰਟ, ਆਹ ਮੁੰਡੇ ਨੂੰ ਕਿੱਦਾਂ ਕੀ ਦੱਸਾਂ ਲੱਗੂਗਾ, ਚਾਹ ਪਾਣੀ ਲੱਗੂਗਾ।
ਉਹ ਦੇ ਦਿਓ ਜੇ ਯਾਰ, ਕੋਈ ਨਹੀਂ, ਇੰਨਾ ਜ਼ੋਰ ਲੱਗਿਆ ਇਹਦਾ।
ਉਹ 100 ਦਾ ਨੋਟ ਯਾਰ, ਮੈਨੂੰ ਪਹਿਲਾਂ ਗਿਆ।
100 ਰੁਪਏ ਦਾ ਮਹਿੰਗਾ ਉਹ ਦੇ ਦਿਓ ਯਾਰ, ਕੋਈ ਨਹੀਂ।
ਉਹ 100 ਰੁਪਏ ਦਾ ਮਹਿੰਗਾ ਵੇਚਣਾ ਉਹਦਾ ਵੀ। ਉਹ ਲਿਖਾਈ ਆਪੋ ਆਪਣੀ ਆ।
ਲਿਖਾਈ ਉਹਨਾਂ ਨੇ ਕਰਾਉਣੀ ਹੁਣ।
ਆ ਬੰਦਾ ਦੱਸ ਦੇ ਤੈਨੂੰ ਕੀ ਕਿਹਾ ਮੈਂ।
ਲਓ ਬਈ, ਉਹ ਬਾਈ ਬੱਕਰਾ ਦਾ,
ਪੈਸੇ ਗਣਾ ਭੂਮੀ ਯਾਰ ਮੁੰਡੇ ਤੋਂ।
ਉਹ ਬਾਈ ਪੈਸੇ ਗਿਣਾ ਯਾਰ ਤੂੰ।
ਠੀਕ ਆ ਯਾਰ, ਚੱਲ ਗਣਾ ਪੈਸੇ ਯਾਰ।
ਬਾਈ ਯਾਰ ਮਾੜਾ ਜਿਹਾ ਹਿਸਾਬ ਚ ਮਾੜਾ ਬੱਕਰਾ ਤਾਂ ਦਿਖਣਾ ਦਿਓ।
ਬੱਕਰਾ ਦਾ ਮੂਹਰੇ ਕਰ ਮਾੜਾ ਪਾਸੇ ਆ, ਡਰਦਾ ਬੱਕਰਾ ਪਾਸੇ ਦਾ
ਆ 1000 ਹੋ ਗਿਆ, ਦੇ ਦੇ ਫੜ। ਬੱਕਰਾ ਛੱਡ ਦੇ, ਪੈਸੇ ਕਹਿੰਦਾ ਬੱਕਰਾ ਛੱਡ ਦੇ।
ਲਓ ਬਈ ਆਹ ਬੱਕਰਾ, ਬੱਕਰਾ ਦਿਸਣ ਨਹੀਂ ਦਿੰਦੇ ਯਾਰ ਇਹ।
ਹਜ਼ਾਰ ਹਜ਼ਾਰ ਕਰ।
ਬਾਈ, ਮਾੜਾ ਪਾਸੇ ਲੈ ਬਈ।
ਠੀਕ ਆ ਜੀ,
ਪਛਾੜ ਕੇ ਬਣਾ ਵੀਡੀਓ ਪਛਾੜ, ਮੈਂ ਖਿੱਲਰ ਕੇ ਖੜਾ ਮੜੇ ਬੱਕਰੇ ਨੂੰ ਵੀ ਦਿਸਣ ਦੇ ਅਗਲਾ ਕੱਟ ਦਿਸਣ ਨਹੀਂ ਦਿੰਦੇ।
ਹਾਂ ਸਹੀ ਗੱਲ ਆ, ਜੇ ਬੱਕਰਾ ਨਾ ਦਿਸਿਆ ਤਾਂ ਫਿਰ
ਹਾਂ, ਤੁਸੀਂ ਉੱਤੇ ਹੀ ਚੜੇ ਨਾ, ਖਿੱਲਰ ਕੇ ਖੜ ਜਾਓ, ਬੱਕਰੇ ਦੇ ਦਿਸਣ ਦੇ ਬੱਕਰੇ ਸੇਲ ਪਤਾ ਵੀ ਲੱਗੇ ਵੀ ਸੌਦਾ ਅਗਲਾ ਬੰਦਿਆਂ ਦਾ ਇਹ ਬੰਦੇ ਦਿਸੀ ਜਾਂਦੇ ਮੂਹਰੇ।
ਸਹੀ ਹੈ, ਸਹੀ ਹੈ, ਬੰਦੇ ਹੀ ਦਿਸੀ ਜਾਂਦੇ ਆ।
ਐ ਨੂੰ ਖੜ ਪਿੱਛੇ ਨੂੰ, ਪਿੱਛੇ ਦੂਰ ਖਿੱਲਰ ਜਾਓ।
15 ਦਾ ਕਹਿੰਦਾ, 15 ਦਾ ਵੇਚਿਆ ਫਿਰ ਤੂੰ।
ਬਿਲਕੁਲ ਬਿਲਕੁਲ, ਬਹੁਤ ਵਧੀਆ ਮੁੱਲ ਮਿਲ ਗਿਆ ਬਾਈ ਬੱਕਰੇ ਦਾ।
ਬਹੁਤ ਚੰਗਾ ਗਿਆ।
15 ਦੀ ਲਿਖਾਈ ਕਰਾ ਦੇ ਉੱਤੇ।
ਚਲੋ ਜੀ, ਹੋ ਜਾ ਮੋਟਿਆ, ਹੁਣ ਫੜਾ ਦੇ ਰਸਾ ਅਗਲੇ ਨੂੰ।
ਚਲੋ ਠੀਕ ਆ ਬਾਈ, ਖੁਸ਼ ਆ?
ਜਾ ਜਾ ਭਾਈ।
ਠੀਕ ਆ, ਠੀਕ ਆ, ਠੀਕ ਆ, ਓਕੇ।
ਕੋਤਾ ਸੌਦਾ ਹੋ ਗਿਆ।
ਸਿੱਧਾ ਕਰ ਇਹਦਾ ਮੂੰਹ।
ਐ ਖੜਿਆ ਆ ਉਹਨੂੰ।
ਮੈਂ ਕਿਹਾ ਛੱਡ ਕੇ, ਮੈਂ ਕਿਹਾ ਜਾਣਾ ਨਹੀਂ ਹੋਣਾ।
ਹਾਂ ਨਹੀਂ ਸਹੀ ਆ, ਬਹੁਤ ਵਧੀਆ।